ਉਹਨਾਂ ਦੀ ਦੁਨੀਆ ਤੇ ਸਿੱਕਾ ਚੱਲਦਾ, ਰਾਜ ਚੱਲਦਾ, ਨਾਮ ਚੱਲਦਾ। ਕਹਿੰਦਾ ਮੇਰਾ ਵੀ ਹੁਕਮ ਚੱਲਦਾ। ਕਹਿੰਦਾ ਫਿਰ ਮੇਰੇ ਵਰਗੀ ਤੇਰੇ ਰੱਬ ਦੇ। ਕਹਿੰਦਾ ਕਾਹਦਾ? ਕਹਿੰਦਾ ਉਹਦੇ ਰਾਜੇ ਦੇ ਕੁੱਤੇ ਵਰਗੀ ਮੂਰਤੀ ਬਣਾ ਦੀ ਮੇਰੇ ਸਾਥੋਂ। ਉਹਦੇ ਵਰਗੀ ਇੱਕ ਦਿਨ ਮੂਰਤੀ ਹੋਵੇ, ਭਰੀ ਸਭਾ 'ਚ ਰਾਜੇ ਨੂੰ ਲੱਗੇ ਵੀ ਉਹ ਮੂਰਤੀ ਨਹੀਂ ਖੜੀ, ਮੇਰਾ ਪੁੱਤ ਖੜਾ। ਕਹਿੰਦਾ ਜੀ ਰੱਬ ਲੈ ਕੇ ਖਾਨ ਪੁਰਖਾਂ ਨੇ ਉਹਨੂੰ ਕਿਹਾ ਵੀ ਜਦੋਂ ਰਾਜਾ ਆਪਣੇ ਸਿੰਘਾਸਨ ਤੇ ਬੈਠਾ ਹੋ, ਉਹਦਾ ਧਿਆਨ ਆਪਣੇ ਸਾਹਮਣੇ ਖੜਿਆਂ ਤੇ ਜਾਊ, ਮੂਹਰੇ ਪਾਣੀ ਦਾ ਨਾਲ ਮਿਲਿਆ ਨਹੀਂ। ਜਦੋਂ ਗਿਆ ਜਾ ਕੇ ਅੱਠਵਾਂ ਦਿਨ ਹੋਇਆ, ਹੁਣ ਰਾਜ ਦਰਬਾਰ ਦਾ। ਭਗਤ ਪਿਆਰੇ ਰੱਬ ਨੂੰ। ਓ ਬਾਬਾ ਬਾਬਾ ਜੀ ਭਗਤ। ਜ਼ੋਰ ਲਾਉਣ ਵਾਲੇ, ਕਿਉਂਕਿ ਇਨਸਾਨ ਦਾ ਜਿਹੜਾ ਧਿਆਨ ਹੈ ਉਹ ਰੱਬ ਦੇ ਵਿੱਚ ਨਹੀਂ। ਜਦੋਂ ਧਿਆਨ ਰੱਬ 'ਚ ਹੋ ਗਿਆ, ਚੌਵੀ ਘੰਟਿਆਂ ਦੇ ਵਿੱਚੋਂ ਇੱਕ ਮਿੰਟ ਵੀ ਲਾ ਲਿਓ, ਤੁਹਾਡਾ ਉਹ ਵੀ ਦਰਗਾਹ ਦੇ ਵਿੱਚ ਲੇਖੇ ਲੱਗ ਜਾਣਾ। ਆਖੋ ਸਤਨਾਮ। ਚੌਵੀ ਘੰਟਿਆਂ ਤੋਂ ਦਸ ਮਿੰਟ ਪੰਦਰਾਂ ਮਿੰਟ ਜਿੰਨਾ ਮਰਜ਼ੀ ਲੈ ਲਓ। ਕਬੀਰ ਪੈਨ ਦੇ ਨਾਲ ਕਹਿੰਦਾ ਫਿਰ ਗਧਾ ਬਣਾ ਦੂੰਗੀ, ਫਿਰ ਛਿੱਤਰ ਵੀ ਖਾਂਦਾ ਫਿਰਦਾ। ਆਖੋ ਸਤਨਾਮ। ਹਰੇਕ ਚੀਜ਼ ਲਿਮਟ ਦੇ ਵਿੱਚ ਹੋਣੀ ਚਾਹੀਦੀ ਹੈ। ਜੇ ਔਗਣ ਕੀਤਾ ਨਾ ਕੋਈ, ਔਗਣ ਵੀ ਲਿਮਟ 'ਚ ਹੈ, ਜੇ ਗੁਣ ਕਰਦਾ ਉਹ ਵੀ ਲਿਮਟ 'ਚ। ਕਿਉਂ? ਜ਼ਿਆਦਾ ਗੁਣਵਾਨ ਬਣ ਜਾਏਗਾ, ਹੰਕਾਰ ਆ ਜੂ, ਫਿਰ ਵੀ ਰੱਬ ਦੇ ਘਰ ਤੋਂ ਡਿੱਗ ਜਾਏਗਾ ਥੱਲੇ। ਆਖੋ ਸਤਨਾਮ ਸ੍ਰੀ। ਵੱਡਾ ਪਾਪੀ ਬਣ ਗਿਆ, ਫਿਰ ਵੀ ਨਰਕ ਨੂੰ ਜਾਏਗਾ, ਬਖਸ਼ਿਆ ਕਿਸੇ ਪਾਸੇ ਵੀ ਨਹੀਂ ਜਾਣਾ। ਧਿਆਨ ਦੇਣ ਯੋਗ ਗੱਲਾਂ ਨੇ। ਕਾਜੀ ਦਾ ਮੂੰਹ ਉੱਡ ਗਿਆ। ਆਖੋ ਸਤਨਾਮ ਸ੍ਰੀ। ਕਹਿੰਦਾ ਹਾਂਜੀ।
ਕਹਿੰਦਾ ਤੈਨੂੰ ਫਿਕਰ ਸੀ ਨਾ ਨਮਾਜ਼ ਪੜ੍ਹਦੇ ਨੂੰ ਵੀ ਜੇ ਉਹ ਸੂ ਪਈ ਲਾਗੇ ਖੂਹ ਆ, ਕਿਤੇ ਬਸ਼ੇਰਾ ਖੂਹ 'ਚ ਨਾ ਗਿਰ ਜੇ? ਕਹਿੰਦਾ ਹਾਂਜੀ। ਕਹਿੰਦਾ ਜਾ ਭੱਜ, ਤੇਰੀ ਘੋੜੀ ਸੂ ਪਈ, ਜਾ ਕੇ ਉਹਨੂੰ ਸਾਂਭ ਲਾ। ਉਹ ਸਭ ਇੱਥੇ ਕੀ ਕਰਦਾ ਬੈਠਾ ਤੂੰ? ਇਹ ਸਭ ਡਰਾਮੇ ਨੇ। ਰੱਬ ਮਹਾਰਾਜ ਕਹਿੰਦੇ ਸਭ ਕੁਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਇਹ ਸਭ ਤੋਂ ਵੱਡਾ ਭਰਮ ਹੈ। ਮਹਾਰਾਜ ਕਹਿੰਦੇ ਜਿਹੜਾ ਰੱਬ ਨੂੰ ਬਾਹਰੋਂ ਲੱਭਦਾ ਫਿਰਦਾ ਹੈ, ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਕਹਿ ਰਵਿਦਾਸ ਹਾਥ ਪੈ ਮੇਰੇ, ਉਹ ਤਾਂ ਤੇਰੇ ਹੱਥਾਂ ਪੈਰਾਂ ਤੋਂ ਵੀ ਨੇੜੇ ਆ। ਅਜੇ ਹੱਥ ਵੀ ਮੂੰਹ ਤੱਕ ਆਉਣ ਲੱਗਿਆ ਟਾਈਮ ਲਾਉਂਦਾ, ਉਹ ਤਾਂ ਇੰਨਾ ਟਾਈਮ ਵੀ ਨਹੀਂ ਲਾਉਂਦਾ। ਉਹ ਪਤੰਦਰਾ ਤੈਨੂੰ ਬੁਲਾਉਣ ਦੀ ਕਦੇ ਆਦਤ ਹੀ ਨਹੀਂ ਪਈ, ਤੈਨੂੰ ਬੁਲਾਉਣ ਦਾ ਸੁਭਾਅ ਹੀ ਨਹੀਂ ਬਣਿਆ, ਰੱਬ ਨੂੰ ਕਦੇ ਪਿਆਰ ਕਰਨ ਦੀ ਜੁਗਤੀ ਉਹ ਨਹੀਂ ਮਿਲੀ ਤੈਨੂੰ ਕਿ ਰੱਬ ਨੂੰ ਆਰਾਧਨਾ ਕਿਵੇਂ ਹੈ। ਤਾਂ ਹੀ ਤਾਂ ਮੈਂ ਟੱਕਰਾਂ ਖਾਂਦਾ ਫਿਰਦਾ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਦੇ ਇੱਧਰ ਭੱਜਦਾ, ਕਦੇ ਉੱਧਰ ਭੱਜਦਾ, ਦਸੇ ਦਸ਼ਾਵਾਂ ਗਾਹ ਦਿੰਦਾ, ਰੱਬ ਲੱਭਦਾ, ਰੱਬ ਲੱਭਦਾ, ਰੱਬ ਨਹੀਂ ਮਿਲਦਾ। ਮਹਾਰਾਜ ਕਹਿੰਦੇ ਜਾ ਸਾਂ ਤੁਸੀਂ ਦੱਸਦੇ ਹੋ ਵੀ ਤੁਸੀਂ ਕਿੰਨਾ ਕੁ ਵੱਡਾ ਭਰੋਸਾ ਰੱਖਦੇ ਹੋ। ਮਹਾਰਾਜ ਕਹਿੰਦੇ ਬਾਲਿਆ ਮਰਦਾਨਿਆ, ਮੇਰਾ ਭਰੋਸਾ ਪੁੱਛਣਾ? ਕਹਿੰਦੇ ਹਾਂ। ਕਹਿੰਦੇ ਮੇਰਾ ਭਰੋਸਾ ਤਾਂ ਇੰਨਾ ਕੁ, ਜਿਹੜਾ ਸਾਹ ਅੰਦਰ ਨੂੰ ਚਲਿਆ ਗਿਆ ਉਹਦਾ ਇਹ ਨਹੀਂ ਪਤਾ ਮੁੜ ਕੇ ਬਾਹਰ ਨੂੰ ਆਊ ਕਿ ਨਹੀਂ ਆਊ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਜਿਹੜਾ ਸਾਹ ਬਾਹਰ ਨਿਕਲ ਗਿਆ ਉਹਦਾ ਇਹ ਨਹੀਂ ਪਤਾ ਵੀ ਮੁੜ ਕੇ ਅੰਦਰ ਨੂੰ ਜਾਊ ਕਿ ਨਹੀਂ ਜਾਊ। ਕਿਉਂ? ਜਦੋਂ ਤੱਕ ਸਵਾਸ ਚੱਲਦੇ ਨੇ ਉਦੋਂ ਤੱਕ ਆਦਮੀ ਹੈ। ਜਦ ਮਰਿਆ ਪਿਆ ਹੁੰਦਾ ਫਿਰ ਮੁਰਦਾ ਕਾਹਨੂੰ ਕਹਿੰਦੇ? ਆਖੋ ਸਤਨਾਮ ਸ੍ਰੀ ਵਾਹਿਗੁਰੂ। ਜੇ ਆਦਮੀ ਹੋਵੇ, ਆਦਮੀ ਕਿਉਂ ਆ? ਕਿਉਂਕਿ ਦਮ ਆਉਂਦਾ, ਸਾਹ ਚੱਲਦੇ ਨੇ, ਉਦੋਂ ਤੱਕ ਆਦਮੀ ਹੈ। ਤੇ ਡਾਕਟਰ ਕੋਲ ਲੈ ਜਾਓ, ਜਦ ਸਾਹ ਮੁੱਕ ਗਿਆ ਕਹਿੰਦਾ ਹੈ ਨਹੀਂ ਇਹ 'ਚ ਕੁਛ, ਲੈ ਜਾਓ ਜੀ ਘਰ ਨੂੰ, ਇਹ ਸਾਡੇ ਵੀ ਕੰਮ ਦਾ ਨਹੀਂ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਡਾਕਟਰ ਵੀ ਮੋੜ ਇੱਕ ਦਿਨ ਦੀ ਰੋਟੀ। ਕਹਿੰਦਾ ਠੀਕ ਆ, ਚੱਲ ਪਿਆ। ਉਹਦਾ ਗੱਡੀ ਦੇ ਵੀ ਸਮਾਨ ਤੁਰਿਆ ਤੁਰਿਆ ਜਾ ਰਿਹਾ। ਜਿਵੇਂ ਜਿਵੇਂ ਹਨੇਰਾ ਹੁੰਦਾ ਜਾਂਦਾ, ਹੁਣ ਉਹ ਸ਼ਾਹੂਕਾਰ ਆਪਣੀਆਂ ਗੱਲਾਂ ਚੰਗੀਆਂ ਜਿਹੜੀਆਂ ਮਿੱਤਰਤਾ ਵਾਲੀਆਂ ਸੀ ਉਹ ਸ਼ੁਰੂ ਕਰ ਲਈਆਂ, ਬੋਲੀ ਜਾਂਦਾ, ਬੋਲੀ ਜਾਂਦਾ, ਬੋਲੀ। ਹੁਣ ਜਿਹੜਾ ਸਰਦਾਰ ਗੁਰੂ ਨਾਨਕ ਦਾ ਸਿੱਖ ਸੀ ਨਾ, ਉਹਨੇ ਦੇਖਿਆ ਵੀ ਨਾ ਹਨੇਰੀ ਹੋਣੀ ਹੈ, ਜੋੜ ਆ ਗਿਆ ਉਹਦਾ। ਹਨੇਰਾ ਜਾਂਦਾ ਆ ਗਿਆ, ਵਧੀਆ ਬਰਾਬਰ ਤੁਰਦੇ ਹੋਏ ਨੇ ਵੀ ਆਹ ਸ਼ਾਹੂਕਾਰ ਅੱਗੇ ਜਾਵੇ ਤੇ ਮੈਂ ਪਿੱਛੇ ਜਾਵੇ। ਆਖੋ ਸਤਨਾਮ। ਬੋਝਾ ਚੱਕਦਾ ਸੀ, ਕਹਿੰਦਾ ਲੈ ਭਰਾ, ਆਹ ਤੇਰਾ ਬੋਝਾ ਪਿਆ, ਉਹਨੇ ਬੋਝਾ ਚੱਕ ਕੇ ਤੁਰ ਕੇ ਲੱਗ ਗਿਆ। ਉਹ ਕਹਿੰਦਾ ਵੀ ਰਵਿਦਾਸ ਤੇਰੇ ਵਾਸਤੇ ਬਾਤ ਮੈਂ ਤੇਰੇ ਨਾਲ ਮੁੱਲ ਕੀਤਾ ਕੰਮ ਦਾ, ਇਹ ਮੇਰੇ ਨਾਲ ਚੱਲ। ਕਹਿੰਦਾ ਮੈਨੂੰ ਕੰਮ ਦਾ ਲਾਲਚ ਨਹੀਂ, ਮੈਨੂੰ ਤਾਂ ਰੋਟੀ ਕਰਨ ਦਾ ਲਾਲਚ ਹੈ। ਕਹਿੰਦਾ ਜਾਂ ਤਾਂ ਰੱਬ ਦੀ ਕੋਈ ਗੱਲ ਸੁਣਾ ਦੇ ਜਾਂ ਫਿਰ ਸੁਣ ਲਾ। ਆਖੋ ਸਤਨਾਮ। ਜਾਂ ਸੁਣਾ ਦੀ ਜਾਂ ਰੱਬ ਦੀ ਗੱਲ ਸੁਣ ਲਈ। ਕਹਿੰਦਾ ਵੀ ਮੈਨੂੰ ਤਾਂ ਕੁਝ ਆਉਂਦਾ ਹੀ ਨਹੀਂ। ਕਹਿੰਦਾ ਫਿਰ ਸੁਣੀ ਦੇ, ਮੈਂ ਤੇਰੇ ਨਾਲ ਇਹ ਸ਼ਰਤ ਤੇ ਜਾ ਸਕਦਾ, ਨਹੀਂ ਮੈਂ ਨਹੀਂ ਜਾਣਾ। ਕਹਿੰਦਾ ਚੱਲ। ਮੋਢੇ ਤੇ ਰੱਖਿਆ, ਬੇਲਣੇ ਚੱਕ ਕੇ ਰੱਬ ਦੀ ਕਰਦਿਆਂ ਕਰਦਿਆਂ ਦਿਨ ਚੜ੍ਹ ਗਿਆ। ਉਧਰ ਉਹਦੇ ਮੰਦਿਰ ਪਹੁੰਚ ਗਏ, ਜਾ ਕੇ ਹੱਥ ਨੂੰ ਧੋਤਾ, ਪਾਣੀ ਛਕਿਆ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅੰਦਰ, ਜੀਉ ਪਿੰਡ ਸਭ ਤੇਰੀ। ਤੁਮ ਮਾਤ ਪਿਤਾ ਹਮ ਤੁਮਰੀ ਕਿਰਪਾ।
ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ ਦੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਵਾਹਿ ਦੇ ਕੇ ਅੰਮ੍ਰਿਤ ਪੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੀ ਸੇ ਦਿੱਤੇ, ਬੰਦ ਬੰਦ ਕਟਵਾਈ, ਕੋਠੀਆਂ ਲੋਹਾਨੀਆਂ ਕੁੜਤੀਆਂ ਤੇ ਚੜੇ ਕੰਮ ਵਾਰਿਆਂ ਨਾਲ ਕਰਾਈ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਦੇ ਸੰਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵੈ। ਚਿਤਾਵਨ ਕਾ ਸਦਕਾ ਸਭ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਹੋਏ ਭਲੇ ਦੇਗ ਗੁਰ ਕੀ ਜੈ। ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੋ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਬਖਸ਼ਿਸ਼ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲਣਾ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਪੱਤ ਉੱਚੀ, ਮਮਤਾ ਰੱਖੇ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਖਾਲਸਾ ਜੀ ਬਖਸ਼ੋ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਓ, ਆਪ ਜੀਆਂ ਦੇ ਚਰਨਾਂ ਵਿੱਚ ਸਮੂਹ ਸੰਗਤ ਵੱਲੋਂ ਅਰਦਾਸ ਬੇਨਤੀ ਜੋ ਵੀ ਹੈ ਸਤਿਗੁਰ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਿਤ ਦੇ ਕਰ ਨਾਮ ਦੇ ਮਿਲਨ, ਨਾਮ ਤਨ ਸੁਤਰ ਹੋਏ ਜੋ ਮਹਾਵਰਤ ਅਨੁਸਾਰ ਸਤਿਗੁਰ ਜੀ। ਸੈਯਦ ਮਰਦ ਨਗਰ ਬਦਲੀ। ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਥਾਉ ਨਹੀਂ ਜਿਸ ਪਹਿ ਕਰੋ ਬੇਨੰਤੀ, ਮੇਰਾ ਦੁਖ ਸੁਖ ਤੁਧ ਹੀ ਪਾਸ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪੰਜਵਾਂ। ਜੈਸੇ ਕਿਰਸਾਨ ਹੋਵੈ ਕਿਰਸਾਨੀ, ਕਾਚੀ ਪਾਕੀ ਵੱਡ ਪਰਾਨੀ। ਜੋ ਜਨਮੈ ਸੋ ਜਨ ਹੋ ਮੁਆ, ਗੋਬਿੰਦ ਭਗਤ ਅਸਤਰ ਹੈ ਥੀਆ। ਰਹਾਉ। ਦਿਨ ਤੇ ਸਕਰ ਕੋਸੀ ਰਾਤ, ਰੈਣ ਗਈ ਫਿਰ ਹੋਈ ਪ੍ਰਭਾਤ। ਮਾਇਆ ਮੋਹ ਸੋਇ ਰਹਿ ਅਭਾਗੈ, ਗੁਰ ਪ੍ਰਸਾਦ ਕੋ ਬਿਰਲਾ ਜਾਗੈ। ਕਹੋ ਨਾਨਕ ਗੁਣ ਗਾਈਐ ਨੀਤ, ਮੁਖ ਉਜਲ ਹੋਏ ਨਿਰਮਲ ਚੀਤ। ਕਹੋ ਨਾਨਕ ਗੁਣ ਗਾਈਐ ਨੀਤ, ਮੁਖ ਉਜਲ ਹੋਏ ਨਿਰਮਲ ਚੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਦੂਰੋਂ ਨੇੜਿਓਂ ਆਈਆਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਕੀਰਤਨੀ ਜੱਥਾ ਬਾਬਾ ਜੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸਮੂਹ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਪਹਿਲਾਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤਣਗੀਆਂ, ਉਪਰੰਤ ਸਤਿਗੁਰਾਂ ਜੀਆਂ ਦੇ ਸਰੂਪ ਨਿੱਜੀ ਸਥਾਨਾਂ ਵੱਲ ਚਾਲੇ ਪਾਉਣਗੇ। ਉਪਰੰਤ ਸਮੂਹ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਬੇਅੰਤ ਹੀ ਢਾਡੀ ਜਥੇ ਕੀਰਤਨੀਏ ਪਹੁੰਚੇ ਹਨ। ਸਮੂਹ ਹੀ ਸੰਗਤਾਂ ਨੂੰ ਨਿਹਾਲ ਕਰਨ ਲਈ ਸਮੂਹ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਇੱਥੇ ਹੀ ਬੈਠ ਕੇ ਜਿਨ੍ਹਾਂ ਨੇ ਗੁਰੂ ਕੇ ਲੰਗਰ ਛਕ ਰਹੇ ਹਨ, ਛਕਣ ਤੋਂ ਉਪਰੰਤ ਖੁੱਲ੍ਹੇ ਪੰਡਾਲਾਂ ਵਿੱਚ ਕੀਰਤਨ ਕਥਾ ਵਿਚਾਰਾਂ ਸੁਣ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ ਸਤਿਨਾਮ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਭਾਈ ਬੇਨਤੀ ਕੀਤੀ ਹੈ, ਦੋ ਮਿੰਟ ਭਾਈ ਆਪਾਂ ਸਤਿਨਾਮ ਦਾ ਜਾਪ ਕਰਨਾ। ਧੰਨ ਧੰਨ ਬਾਬਾ ਹਰਬੰਸ ਸਿੰਘ ਦਿੱਲੀ ਵਾਲੇ, ਕਾਰ ਸੇਵਾ ਵਾਲੇ, ਪੰਜ ਸੱਤ ਮਿੰਟ ਭਾਈ ਉਹ ਹਰੇਕ ਸੰਗਤ ਵਿੱਚ ਭਾਈ ਆਪਦਾ ਸਤਿਨਾਮ ਦਾ ਨਾਮ ਜਪਾਉਂਦੇ ਸੀ। ਸੰਗਤਾਂ ਨੇ ਤਨ ਮਨ ਧਨ ਨਾਲ ਭਾਈ ਨਾਮ ਜਪਣ ਦੀ ਕਿਰਪਾਲਤਾ ਕਰਨੀ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਭਾਈ ਬੇਨਤੀ ਕੀ ਯਾਦ ਕੀਤੀ ਜਾਂਦੀ ਹੈ, ਦੇਗਾਂ ਵਰਤ ਰਹੀਆਂ ਹਨ, ਉਸ ਤੋਂ ਉਪਰੰਤ ਭਾਈ ਮਹਾਰਾਜ ਸਰੂਪ ਆਪਣੇ ਮਹਿਲਾਂ ਵਿੱਚ ਜਾਣਗੇ। ਸਾਰੀ ਸੰਗਤ ਨੂੰ ਭਾਈ ਬੇਨਤੀ ਹੈ ਕਿ ਇਸੇ ਤਰ੍ਹਾਂ ਬੈਠੇ ਰਹਿਣਾ। ਆਪਣੇ ਕੋਲ ਜਥੇ ਤਿੰਨ ਚਾਰ ਭਾਈ ਹੋਰ ਵੀ ਆਏ ਹਨ, ਉਹਨਾਂ ਨੇ ਵੀ ਗੁਰਬਾਣੀਆਂ ਵਿਚਾਰਾਂ ਸੁਣੀਆਂ। ਬਾਬਾ ਜੀ ਨੇ ਬਹੁਤ ਹੀ ਪਿਆਰ ਨਾਲ ਭਾਈ ਪਿਆਰ ਨਾਲ ਗੁਰਮਤਿ ਅਨੁਸਾਰ ਕੀਰਤਨ ਕੀਤੇ ਹਨ ਤੇ ਇਤਿਹਾਸ ਸੁਣਾਏ ਹਨ। ਮਹਾਰਾਜ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ ਇਹਨਾਂ ਨੂੰ ਭਾਈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਇਸੇ ਤਰ੍ਹਾਂ ਬੈਠੇ ਰਹੋ। ਲੰਗਰ ਸਭ ਤੋਂ ਪਹਿਲਾਂ ਭਾਈ ਅਵਤਾਰ ਸਿੰਘ ਭੌਲੇ ਵਾਲੇ ਆਪਣੇ ਗੁਆਂਢੀ ਹੀ ਪਿੰਡ ਦੇ ਹਨ, ਆਪਣੇ ਹੀ ਬੰਦੇ ਨੇ, ਪਰ ਭਾਈ ਉਹਨਾਂ ਨੇ ਭਾਈ ਪ੍ਰੋਗਰਾਮ ਆਪਣਾ ਟਾਈਮ ਲਾਉਣਗੇ। ਉਸ ਤੋਂ ਬਾਅਦ ਭਾਈ ਦਵਿੰਦਰ ਸਿੰਘ ਬਗਦੀ, ਉਹਨਾਂ ਦੇ ਸਾਥੀ ਮਾਜਰੇ ਵਾਲੇ, ਉਹਨਾਂ ਤੋਂ ਬਾਅਦ ਭਾਈ ਫਿਰ ਉਹਨਾਂ ਤੋਂ ਬਾਅਦ ਉਹ ਲੱਗਣਗੇ। ਸੰਗਤਾਂ ਨੂੰ ਬੇਨਤੀ ਹੈ ਬੜੇ ਪਿਆਰ ਮੁਹੱਬਤ ਨਾਲ ਭਾਈ ਇਹ ਇਹਨਾਂ ਦੇ ਜਥੇ ਤੋਂ ਵਿਚਾਰਾਂ ਸੁਣ ਕੇ ਜਾਣ ਦੀ ਕਿਰਪਾਲਤਾ ਕਰਨੀ। ਜਿਹਨੇ ਵੀ ਭਾਈ ਲੰਗਰ ਪਾਣੀ ਛਕਣਾ ਹੈ ਉਹ ਆਰਾਮ ਨਾਲ ਭਾਈ ਛਕ ਕੇ ਆ ਕੇ।
ਠੀਕ, ਵਧੀਆ, ਠੀਕ
ਤੇ ਆਪਣੇ ਢਾਡੀ ਵਾਲਾ ਰਾਹੀਂ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਾ, ਕੀਰਤਨ ਸੁਣਾ ਕੇ ਭਾਈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਪ੍ਰਸ਼ਾਦਾ ਛਕ ਕੇ ਜਲਦੀ ਤੋਂ ਜਲਦੀ ਜਿੰਨੇ ਵੀ ਵੀਰ ਭਾਈ ਬਾਹਰ ਸਾਈਡਾਂ ਤੇ ਖੜੇ ਹਨ, ਉਹ ਸਾਈਡ ਦੀਵਾਨ ਵਿੱਚ ਆ ਕੇ ਬੈਠਣ ਦੀ ਕਿਰਪਾਲਤਾ ਕਰਨ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਵੀ ਦਿਓ ਤਿੰਨ। Thank you.
ਦਾਲ ਵਾਲਾ ਤਾਂ।
ਉੱਚਾ ਬੋਲ ਨਾ ਬੋਲੀਏ ਨੀਵਾਂ ਹੋਵੇ ਨੀਵੀਂ, ਵੱਡੇ ਵੱਡੇ ਹੰਕਾਰੀਆਂ ਦੀ ਤੇਰੇ ਕੌਣ ਕਰਨੀ। ਚਰਨਾਂ ਦੇ ਉੱਤੇ ਜਿਹੜਾ ਸੀਸ ਰੱਖ ਦੇਵੇ, ਚਰਨਾਂ ਦੇ ਉੱਤੇ ਜਿਹੜਾ ਸੀਸ ਰੱਖ ਦੇਵੇ, ਚਰਨਾਂ ਦੇ ਉੱਤੇ ਜਿਹੜਾ ਸੀਸ ਰੱਖ ਦੇਵੇ, ਝੋਲੀ ਬੇੜੇ ਦੀ ਸੁੱਖਾਂ ਨਾਲ ਭਰ ਸੱਜਣਾ, ਬੇੜੇ ਦੀ ਸੁੱਖਾਂ ਨਾਲ ਭਰ ਸੱਜਣਾ, ਭੁੱਖਿਆਂ ਨੂੰ ਭੋਜਨ ਪਿਆਸੇ।
ਸਤਿਗੁਰ ਮੇਰੇ ਦਾ ਹੈ ਲਾਲ ਸੱਜਣਾ, ਆਪਣੇ ਨਾਮ ਵਾਲੇ ਹੱਥ ਵਿੱਚ ਫੜੀ।